ਸਾਰਿਆਂ ਨੂੰ ਬਹੁਤ ਬਹੁਤ ਵਾਰਕ ਸੱਜਨ ਕੁਮਾਰ ਨੂੰ ਅੱਜ ਦੂਸਰੇ 1984 ਦੇ ਸਿੱਖ ਕਤਲੇਆਮ ਦੇ ਕੇਸ ਦੇ ਵਿੱਚ ਸਜ਼ਾ ਹੋਈ ਦੋ ਸਿੱਖਾਂ ਦੇ ਕਤਲ ਦਾ ਕੇਸ ਸੀਗਾ ਹੈ ਜਸਵੰਤ ਸਿੰਘ ਦੇ ਉਹਨਾਂ ਦੇ بیٹے ਕਰਨਜੀਤ ਸਿੰਘ ਮੈਨੂੰ ਤੇ ਲੱਗਿਆ ਕਿ ਅੱਜ ਮੈਨੂੰ ਸਮਝੋ ਚੀਫ ਮਿਨਿਸਟਰੀ ਦੀਆਂ ਕੀ ਸਾਰੀਆਂ ਪਦਵੀਆਂ ਬਣਨ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਵਾਰਕ ਸੱਜਨ ਕੁਮਾਰ ਨੂੰ ਅੱਜ ਦੂਸਰੇ 1984 ਦੇ ਸਿੱਖ ਕਤਲੇਆਮ ਦੇ ਕੇਸ ਦੇ ਵਿੱਚ ਸਜ਼ਾ ਹੋਈ ਪਈ। ਪਹਿਲਾ ਇੱਕ ਕੇਸ ਦੇ ਵਿੱਚ ਉਹ ਜੇਲ੍ਹ ਵਿੱਚ ਆ ਜਿੱਥੇ ਉਮਰ ਕੈਦ ਦੀ ਸਜ਼ਾ ਸਾਰੀ ਉਮਰ ਟਿਲ ਡੈਥ ਉਹ ਸਜ਼ਾ ਪੋਕਤ ਰਿਹਾ 6 ਸਾਲ ਹੋ ਗਏ ਜੇਲ੍ਹ ਵਿੱਚ ਆ ਇਹ ਦੂਸਰਾ ਕੇਸ ਸੀ ਸਰਸਵਤੀ ਵਿਹੜਾ ਥਾਣੀ ਦਾ ਇਦੇ ਵਿੱਚ ਦੋ ਸਿੱਖਾਂ ਦੇ ਕਤਲ ਦਾ ਕੇਸ ਸੀਗਾ ਇਹ ਜਸਵੰਤ ਸਿੰਘ ਦੇ ਉਹਨਾਂ ਦੇ ਬੇਟੇ ਕਰਨਜੀਤ ਸਿੰਘ ਇਹ ਕੇਸ ਪੁਲਿਸ ਨੇ ਬੰਦ ਕਰ ਦਿੱਤਾ ਸੀ ਤੇ ਉਸ ਤੋਂ ਮਗਰੋਂ ਇਹ ਕੇਸ ਨੂੰ ਜੋ ਐਸਆਈਟੀ ਬਣਾਈ ਇਹ ਜਦੋਂ ਹੁਣ ਇਹ ਐਨਡੀਆਰੀ ਸਰਕਾਰ ਆਈ 2015 ਵਿੱਚ ਐਸਆਈਟੀ ਬਣਾਈ ਤੇ ਉਸ ਐਸਆਈਟੀ ਨੇ ਇਸ ਕੇਸ ਨੂੰ ਰੀਓਪਨ ਕੀਤਾ ਸੀ ਤੇ ਉਸ ਤੋਂ ਮਗਰੋਂ ਇਹ ਕੇਸ ਦੇ ਵਿੱਚ ਪੂਰਾ ਟ੍ਰਾਇਲ ਚੱਲਿਆ ਟ੍ਰਾਇਲ ਚੱਲਣ ਤੋਂ ਬਾਅਦ ਅੱਜ ਰੀਸ਼ਲ ਸੈਸ਼ਨ ਜੱਜ ਕਾਵੇਰੀ ਵਿਵੇਜਾਨੀ ਇਸ ਨੂੰ ਦੋਸ਼ੀ ਠਹਿਰਾਇਆ ਹੈ ਤੇ 18 ਫਰਵਰੀ ਨੂੰ ਹੁਣ ਇਹਦੀ ਸਜ਼ਾ ਸੁਣਾਉਣੀ ਹੈ ਸਾਰਿਆਂ ਨੂੰ ਇਸ ਦਾ ਬਹੁਤ ਬਹੁਤ ਧੰਨਵਾਦ ਮੈਨੂੰ ਤੇ ਲੱਗ ਰਿਹਾ ਕਿ ਅੱਜ ਮੈਨੂੰ ਸਮਝੋ ਚੀਫ ਮਿਨਿਸਟਰੀ ਦੀਆਂ ਕੀ ਸਾਰੀਆਂ ਪਤਵੀਆਂ ਮਿਲੀਆਂ ਇਹ ਸਭ ਤੋਂ ਮੇਰੇ ਵਾਸਤੇ ਸਭ ਤੋਂ ਉੱਚੀਆਂ ਨੇ ਤਾਂ ਇਨਾਂ ਵਾਸਤੇ ਮੈਂ ਉੱਥੋਂ ਛੱਟ ਕੇ ਇੱਥੇ ਆ ਕੇ ਕਿਸ ਕਰ ਲਕਿਆ ਸੀ ਤੋ ਇਹ ਕੇਸ ਜਦੋਂ ਸ਼ੁਰੂ ਹੋਇਆ ਇਹਦੇ ਵਿੱਚ ਸਾਰਿਆਂ ਦਾ ਸਾਥ ਆ ਸਭ ਨੇ ਮਿਲ ਰਲ ਮਿਲ ਕੇ ਜੀ ਕੰਮ ਕੀਤਾ ਦਿੱਲੀ ਘਰ ਦੁਆਰਾ ਕਮੇਟੀ ਨੇ ਜੀ ਬੜੀ ਹਿੰਮਤ ਕੀਤੀ ਹੈ ਬਹੁਤ ਮਨਜੀਤ ਸਿੰਘ ਜੀ ਕੇ ਉਦੋਂ ਪ੍ਰਧਾਨ ਸੀਗੇ ਉਹਨਾਂ ਦੀ ਮਨਜਿੰਦਰ ਸਰਸਾ ਉਦੋਂ ਚੱਲ ਸਕਦੇ ਸੀ ਉਹਦਾ ਵੀ ਬਹੁਤ ਰੋਲਾ ਉਦੋਂ ਬਾਅਦ ਵੀ ਜੋ ਸਰਸਾ ਪ੍ਰਧਾਨ ਰਹੇ ਤੇ ਹੁਣ ਵੀ ਮਨਜਿੰਦਰ ਸਿੰਘ ਸਰਸਾ ਜਾਰੂ ਰਿਹਾ ਤੇ ਨਾਲ ਨਾਲ ਇਹਦੇ ਵਿੱਚ ਗੁਰਦੁਆਰਾ ਕਮੇਟੀ ਦੇ ਲੀਗਲ ਸਲਤਿਓ ਦੋ ਸੀਗੇ ਜੋਲੀ ਤੇ ਹੁਣ ਜਗਦੀਪ ਕਾਲੋ ਉਹਨਾਂ ਨੇ ਵੀ ਬਹੁਤ ਵਿੱਚ ਰੋਲ ਰਿਹਾ ਤੇ ਨਰਫਰੀਦ ਦਾ ਵੀ ਇਹਦੇ ਵਿੱਚ ਬਹੁਤ ਵੱਡਾ ਰੋਲ ਰਿਹਾ ਨਾਲ ਮੇਰੇ ਨਾਲ ਦੋ ਵਕੀਲ ਜਿਹੜੇ ਗਰਵਖ ਸਿੰਘ ਪਿਛਲੇ 30 ਸਾਲ ਤੋਂ ਇਹ ਕੇਸ ਮੇਰੇ ਨਾਲ ਕਰ ਰਹੇ ਨੇ ਤੇ ਕਾਮਨਾ ਪੋਰਾ ਜਿਹੜੇ ਪਿਛਲੇ 25 ਸਾਲ ਤੋਂ ਇਹ ਕੇਸ ਮੇਰੇ ਨਾਲ ਕਰ ਰਹੇ ਨੇ ਉਹਨਾਂ ਦਾ ਵੀ ਇਹ ਵਿੱਚ ਬਹੁਤ ਵੱਡਾ ਰੋਲ ਰਿਹਾ ਨਾਲ ਜਿਹੋ ਪਬਲਿਕ ਪ੍ਰੋਸੀਕਿਊਟਰ ਮਨੀਸ਼ रावत ਤੇ ਆਈਓ ਜਗਦੀਸ਼ ਕੁਮਾਰ ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ ਉਹਨਾਂ ਨੇ ਵੀ ਇਸ ਵਿੱਚ ਬਹੁਤ ਸਾਥ ਦਿੱਤਾ ਔਰ ਹੁਣ ਇਹ ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਵੀ ਇਹਨੇ ਬਹੁਤ ਕੋਸ਼ਿਸ਼ ਕੀਤੀ ਆਪਣੀ ਜ਼ਮਾਨਤ ਕਰਵਾਉਂਦੀ ਉੱਥੋਂ ਵੀ ਇਹਨੂੰ ਜ਼ਮਾਨਤ ਨਹੀਂ ਮਿਲੀ ਔਰ ਜੇਲ੍ਹ ਵਿੱਚ ਆ ਤੇ ਚਾਹੇ ਧੇੜ ਬਹੁਤ ਹੋ ਗਈ ਪਰ ਸਿਰਫ ਇਹ ਕਿ ਧੇੜ ਹੋਣ ਦੇ ਨਾਲ ਇਹਨਾਂ ਨੂੰ ਅਸੀਂ ਛੱਡ ਜਾਈਏ ਇਹਨਾਂ ਦਰਿੰਦਿਆਂ ਨੂੰ ਭੁੱਲ ਬਖਸ਼ ਦਈਏ ਔਰ ਛਾਂਤ ਦਈਏ ਇਹ ਨਹੀਂ ਹੋ ਸਕਦਾ ਇਹਨਾਂ ਨੂੰ ਇੱਕ ਤਰ੍ਹਾਂ ਦਾ ਸਿਹਾਂ ਜਾਏ ਇਹ ਜੇਕਰ ਅਸੀਂ ਐਸੇ ਜੁਰਮ ਖਾਸ ਕਰਕੇ ਇਸ ਕੌਮ ਨਾਲ ਕਰਾਂਗੇ ਤਾਂ ਇਹ ਬਖਸ਼ਣ ਲਈ ਬਖਸ਼ਣ ਲਈ ਅੱਜ ਮੇਰਾ ਸਾਰਿਆਂ ਨੂੰ ਬਹੁਤ ਬਹੁਤ ਤੁਹਾਨੂੰ ਮੁਬਾਰਕ ਹੋਵੇ ਤੇ ਮੇਰੀ ਇੱਕ ਮੀਡੀਆ ਨੂੰ ਬੇਨਤੀ ਹੈ ਕਿ ਉਹ ਇੰਡੀਵਿਜੂਅਲ ਵਾਈਟ ਕਿਸੇ ਨੂੰ ਨਹੀਂ ਦੇ ਰਿਹਾ ਤੇ ਇੱਥੋਂ ਲੈ ਲੈਣਾ ਜਿਹਨਾਂ ਨੇ ਲੈਣਾ ਬਾਕੀ ਮੈਂ ਕੱਲੋਂ ਦਰਵਾਟਸਪ ਜਾਊਗਾ ਸ਼ੁਕਰਾਨਾ ਕਰਨਾ ਜਿਹੜੇ মিডিਆ ਵਾਲਿਆਂ ਨੇ ਉਹਨਾਂ ਉੱਥੋਂ ਮੇਰੀ ਬੈਠ ਲੈਣਾ ਬਹੁਤ-ਬਹੁਤ ਸ਼ੁਕਰੀਆ ਮਿਹਰਬਾਨੀ ਸਾਰਿਆਂ ਨੂੰ ਫਿਰ ਮੁਬਾਰਕ ਹੈ ਬੈਟਰ ਜੀ ਦਾ ਖਾਲਸਾ ਰਜੀ ਕੀ ਫਤਿਹ